5000 ਕਹਿੰਦੇ ਨੇ ਹੈ ਨਹੀਂ ਹੋਣੀ ਫਿਰ ਹੋਰ ਕਿੰਨੇ ਦੀ ਆਊ ਸਾਹਬ ਚ ਬੱਕਰੀ ਦੀ ਇਹਦੀ ਆਪਾਂ ਬੱਕਰੀ ਨਾਲ ਵੇਚਣੀ ਆ ਪੱਠਾ ਉਹਦਾ ਹੁਣ ਤੁਸੀਂ ਚਲ ਮੰਗ ਲਈ ਵੀ ਪਤਾ ਮੈਨੂੰ ਕਿ ਐ ਵੀ ਮੰ ਉਹ ਤੋੜ ਕੇ ਦੇ ਰਿਆ ਮੈਂ ਵੀ ਨਹੀਂ ਹਾਂ ਤੋੜ ਕੇ ਦੇ ਰਿਆ ਅੱਡੀ ਤਾਂ ਬੱਕਰੀ ਤੈਨੂੰ ਪਤਾ ਬਧੂ ਕੀ ਬੱਚੇ ਹਾਂ 5000 ਦੀ ਬੱਕਰੀ ਸਾਨੂੰ ਮੈਂ ਵੀ ਨਹੀਂ ਤੋੜ ਕੇ ਦੇ ਰਿਆ ਅਗਲਾ ਫਿਰ ਮੈਂ ਵੀ ਨਹੀਂ ਦੀ ਗਾਰੰਟੀ ਨਹੀਂ ਲੈਣੀ ਕੋਈ ਨਾ ਵਿਕਣੀ ਬੱਕਰੀ ਦੀ ਵਧੀਆ ਕੀ ਐ ਨਹੀਂ ਕੋਈ ਮੈਂ ਵੀ ਨਹੀਂ ਤਾਂ ਉਹਨਾਂ ਨੂੰ ਚੈੱਕ ਕਰਾਤੀ ਹੂੰ ਕਿਦਨ ਨੇ ਮੁੰਡੇ ਰਿਆ ਜਾ ਬਾਈ ਮੂਰੇ ਆਗਾ ਡਾਇਲ ਨਹੀਂ ਖੜਿਆਗਾ ਤੇ ਮੂਰੇ ਡਿਆ ਕਰਦੇ ਨੇ ਤੱਕੈ ਨੂੰ ਪਿੱਛੇ ਪਈ ਕਰਦੇ ਹਾਂ ਆ ਜਾ ਜੇ ਇੱਧਰ ਬਿਸਤਵਾਰ ਖਾਣੇ ਦੀ ਬਾਹਰ ਜਾ ਕਿੱਥੇ ਹੈ ਯਾਰਾ ਬਾਹਰ ਜਾ ਕਿੱਥੇ ਨਾਗਾ ਐ ਕਰ ਦੇ ਉਹ ਰਿਆੜੀਆ ਜੱਲ ਸੰਗ ਦਾ ਕਾਤੋਂ ਹੈ ਇਹ ਸੀਨ ਲੈਣੀ ਹੈ ਯਾਰਾ ਕਿੱਥੇ ਆ ਉਹ ਮੇਵਣੀ ਜੀ ਇਹ ਨਹੀਂ ਲੈਣੀ ਉਹ ਦੇਖ ਲੈ ਕੋਈ ਤਾਂ ਲੈ ਲੰਬੀ ਤਾਂ ਤੇਰਨੋਂ ਵੀ ਜ਼ਿਆਦਾ ਲੰਬੀ ਹੈ ਡਾਂਗ ਜੱਦੀ ਲੰਬੀ ਮੇਵਣੀ ਹੈ ਮੇਰੇ ਤੋਂ ਨਾ ਡਰੀ ਯਾਰਾ ਉਹ ਪਿੱਛੇ ਕਿਉਂ ਹੋ ਗਏ ਯਾਰਾ ਓਏ ਇੱਧਰ ਓਰੇ ਖੜ ਭਾਈ ਓਰੇ ਖੜ ਸਾਹਮਣੇ ਮੁੱਥੇ ਓਏ ਇੱਥੇ ਆ ਜਾ ਤਖ ਮੇਥੋਂ ਨਾ ਡਰਾਂ ਤੈਨੂੰ ਤੈਨੂੰ ਪਸੰਦ ਹੈ ਤਾਂ ਤਾਂ ਲੈ ਲੈ ਮੇਰੀ ਕੋਈ ਤਾਂ ਆਵਾ ਨਾ ਮੰਨੀ ਕਿ ਕਿਤੇ ਗੇ ਰਾਜੂ ਦਵਾ ਦਵਾ ਕੇ ਡਰਾਣ ਰੱਖੇ ਦਵਾਉਂਦਾ ਤੇਰਾ ਰਾਂਝਾ ਰਾਜੀ ਲੈ ਲਈ ਨਹੀਂ ਨਾ ਸੀ ਕਿਉਂ ਡਾਕਟਰ ਕਰਾਂ ਮੁੱਲਾ ਬਾਈ ਕੁਈ ਦਾ ਤੇ ਕਿੰਨੇ ਦੇਣੀ ਮੈਂ ਤਾਂ ਅੱਛਾ ਤੂੰ ਦਾ ਇਹ ਤਾਂ ਨੌਂ ਮੰਗਦਾ ਆਰੇ ਕੋਸਤਾ ਲਾ ਤੂੰ ਸਾਢੇ ਪੰਜ ਵੀ ਲਾਤਾ ਮੈਂ ਤਾਂ ਕੀ ਕਹਿਦਾ ਹੁਣ ਇਹ ਕੁਛ ਵੀ ਨਹੀਂ ਕਹਿਣਤਾ ਐ ਫਿਰ ਮਾਰੇ ਤਾਂ ਨਹੀਂ ਮੰਤਰਗਾ ਲੋਟ ਆਉਣਾ ਕੰਮ ਮੂਹਾਂਜ ਪੈਸੇ ਲੱਗਦੇ ਫਿਰ ਚੜ ਕੇ ਬੋਲ ਅਗਲੇ ਦੇ ਹਾਂ ਮਾਸਾ ਜੂ ਕਾ ਖੇਡ ਜਿਵੇਂ ਪੁੱਛਾ ਜੀ ਤੁੰਦੇ ਸਹੀ ਗੱਲ ਆ ਫਿਰ ਚੜ ਕੇ ਹੋਰ ਕਿ ਦੇ ਜਾਣੇ ਆਪਾਂ ਤੂੰ ਬੋਲਦਾ ਸੀ ਮਤ ਪੱਕਾ ਲਾਏਗਾ ਜਦੋਂ ਦੱਸਾਂਗੇ ਤੈਨੂੰ ਮੈਂ ਤਾਂ ਇਹਨਾਂ ਦੀ ਰਾਇ ਨਾਲ ਲਾਉਣਾ ਮੈਂ ਭੱਲਿਓ ਦੇਣੇ ਨੇ ਬੋਲੋ ਮੈਂ ਤਾਂ ਕਰ ਰਿਹਾ ਬਈਆਂ ਭਾਈ ਕਿਵੇਂ ਕਰੀਏ ਬੱਲਾ ਤਾ ਤੂੰ ਵੀ ਹੰਡੀ ਲਾ ਲੈ ਇੱਕ ਹੋਰ ਲਵਾਗੇ ਕੀ ਲਮਗੇ ਚੋੜੀ ਕਰਕੇ ਤੋਰਾਂਗੇ ਚੋੜੀ ਦੇ ਦਾਂਗੇ ਇੱਥੇ ਹੋਰ ਉਹਦਾ ਅੱਜ ਵਰਗੀ ਵਿਵਾਗਾ ਆਪਾਂ ਪੁੱਛੇ ਜੇ ਪੱਠਾ ਪਰ ਹੈਂ ਆਵੇਂ ਤੂੰ ਮੇਰਾ ਗਾਗਾ ਜੀ ਮੇਰੇ ਵੀ ਆਏ ਆ ਤਾਂ ਹੀ ਤਾਂਗੂ ਆਇਆ ਤੈਨੂੰ ਸਹੀ ਕਿੰਨੇ ਦੀ ਬਾਈ ਤੇ ਮੇਗਾ 500 ਘੱਟ ਦੇ ਲੈ 850 ਦੀ ਇਹਨਾਂ ਨੂੰ ਰੱਖ ਲੈਣੇ ਆ ਬੱਕਰੀਆਂ ਚਾਰ ਲਾ ਬੱਕਰੀਆਂ ਵਿਚਾਰਾ ਤੂੰ 6000 ਦੀ ਦਿੰਦਾ ਨਹੀਂ ਇਹਨਾਂ ਦੇ ਬਿਨਾਂ ਪੁੱਛੇ ਮੁੱਲ ਲਾਇਆ ਮੈਂ ਨਹੀਂ ਇਹਦਾ ਚੋਣੀ ਨਹੀਂ ਯਾਰ ਹੁਣ ਤਾਂ ਕੋਈ ਕਸਰ ਨਹੀਂ ਆਪ ਚ ਨਾਲ ਲੜਪਣ ਕਹਿੰਦਾ ਫਰਥ ਪੈਂਦਾ ਉਹ ਗਾ ਥੈਂਕ ਯੂ ਬੇਚੀ ਹੁਣ ਤਾਂ ਕੰਮ ਲੜਦੇ ਸੀ ਕੋਈ ਤੇਵਾਰੀ ਵੀ ਕੀ ਡੰਗ ਮੜਾਂਗੀ ਹੋ ਜਾ ਬਾਈ ਲੈ ਜਾ ਲੈ ਜਾ ਕੋਈ ਨਾ ਯਾਰ ਉਹ ਨਹੀਂ ਕੁਝ ਕਰੀਂ ਆਰੀ ਐਨਾ ਭੱਜ ਖੜ ਜਾ ਮਰ ਜਾ ਗੱਜ ਲੈ ਫਰੀ ਆ ਲੈ ਨਦਰਾ ਸਾਢੇ ਛੀ ਦੀ ਯਾਰ ਨਹੀਂ ਯਾਰ ਦੇ ਦੇ ਮੈਂ ਵੀ ਨਹੀਂ ਪਸਾਣੀ ਆ ਬੱਥਾ ਸਾਡੇ ਛੀ ਦੀ ਕਹਿੰਦੇ ਆ ਉਹ ਖੜ ਜਾ ਯਾਰ ਕੋਈ ਨਾ ਕੋਈ ਨਾ ਰਹਿ ਤੂੰ ਵੀ ਉਹ ਖੜ ਜਾ ਯਾਰ ਐ ਕਿਉਂ ਭਜਦਾ ਕੋਈ ਨਾ ਫਰ ਲੈਣੀ ਦੋ ਮੁਰਤਾ ਆਖੀ ਜਿਹੜੀ ਦਾ ਤੂੰ ਯਾਰ ਕੋਈ ਨਾ ਕੋਈ ਨਾ ਆਉਤੀ ਹੋ ਆਹ ਮੈਂ ਹੈਣੀ ਤੂੰ ਵੱਧ ਮੋਲਦੀ ਹੈਣੀ ਤੂੰ ਨਾ ਲਿਆ ਕਿਦਾਂ ਖੜਾ ਮੈਦਾਨ ਚ ਐ ਪੱਜਣਾ ਕੰਬਲੀ ਆ ਇਹਨਾਂ ਲਾ ਕੇ ਇੱਕ ਦੂਜਾ ਦੂਜੇ ਨੂੰ ਲੈ ਨਹੀਂ ਦਿੰਦਾ ਉਹ ਨਹੀਂ ਲੈ ਸੁਣਾ ਇੱਕ ਮਾਨ ਬਣਾ ਲੋ ਆਧੀ ਲੈ ਲੱਕੜੀ ਚੋਂ ਦੀ ਕੱਢੀ ਡਾਂਗ ਜਿੱਤੀ ਲੰਬੀ ਮੇਵਨੀ ਆ ਯਾਰ ਹਾਂ ਮੁੱਲ ਪਹਿਲੇ ਤੁਸੀਂ ਬਹੁਤ ਲਾਦੇ ਰੱਜੂ ਦੋ ਮਿੰਟ ਤਾਂ ਖਰਚਾ ਦੋ ਮੰਗੇ ਤਾਂ ਮੌਤ ਨਹੀਂ ਮਿਲਦੀ ਜਮਾ ਤੇ ਸਿਰਹਾ ਲਾਤਾ ਵੀ 6000 ਰੁਪਏ ਦਾ ਭਾਈ ਤੈਨੂੰ ਕਿੰਨੇ ਕਹਦਾ ਭਾਈ 6000 ਇਹਨੇ ਸਾਢੇ 6 ਕਹਿੰਦਾ ਮੈਂ ਮੈਂ ਤਾਂ ਸਾਢੇ 8 ਕਹਾਂ ਯਾਰ 8000 ਨਹੀਂ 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 6000 ਰੁਪਏ ਤਾਂ ਜਮਾ ਸਿਰਹਾ ਲਾਤਾ ਸਾਢੇ 6 ਲਾਇਆ ਮੈਂ ਤਾਰ ਉਹ ਵੀ ਲਾਦਾ ਬਹੁਤ ਇੱਕ ਮਿੰਟ ਖਰਚਾ ਚੁੱਪਦਾ ਕੇ ਲਾ ਦਿੰਦਾ ਇੱਕ ਮਿੰਟ ਖਰਚਾ ਇਧਰ ਜਾ ਓਏ ਖੜ ਬਈ ਖੜ ਨਹੀਂ ਤੂੰ ਵਧਣਾ ਓਏ ਮੇਮ ਨਹੀਂ ਵਧਿਆ ਯਾਰ ਮੇਰੇ ਪਸੰਦ ਹੈ ਰਹਿ ਕਰ ਲੋ ਓਏ ਥਰ ਜਾ ਇਧਰ ਆ ਜਾ ਯਾਰ ਧੱਕੇ ਨਾਲ ਨਹੀਂ ਲੈ ਜਾਈ ਨਾਲ ਜਾਈ ਹਾਂ ਹਟ ਮੜ ਜਾ ਪਿੱਛੇ ਓ ਭਾਜਦਾ ਜਿਆਦੇ ਤਾਂ ਖੜਾ ਹੈ ਓਏ ਤੂੰ ਰਹਿ ਕਰ ਲੈ ਧੱਕੇ ਨਾਲ ਓਏ ਕਾਨੂੰ ਕਰ ਲੈ ਰਹਿ ਤੁਹਾਨੂੰ ਚੰਗੀ ਲੱਗੂ ਲੈ ਜਿਓ ਨਹੀਂ ਨਾ ਸੀ ਮੈਂ ਤੁਹਾਨੂੰ ਮਰਨ ਨਹੀਂ ਦਿੰਦਾ ਜਿਉਂਦੇ ਰੱਖੂਗਾ ਨਹੀਂ ਨਹੀਂ ਲਕਾ ਲਕਾਏ ਇੱਕ ਰਾਦਣਗੇ ਅੱਪੇ ਦੋਏ ਪਾਸਿਓ ਇਹ ਵਾਲਾ ਪੂਰੀ ਸੱਤ ਦੀ ਹੋਗੀ ਯਾਰ ਸੱਟ ਪਰਾਂ ਸਾਹ ਦੇ ਯਾਰ ਵਿਚਾਰੇ ਖਾਲੀਆਂ ਮੂੜੇ ਨੂੰ ਉਹ ਸਿਆਣਾ ਬੰਦਾ ਨੇ ਗਲਤ ਨਹੀਂ ਕਰੇ ਕੰਮ। ਰੋਜ਼ ਦਾ ਵਪਾਰੀ ਆ ਉਹ ਗਲਤ ਕੰਮ ਕਦੇ ਨਹੀਂ ਕਰਦਾ ਇਹ ਬੰਦਾ। ਹਾਂ ਕਿੰਨੀ ਗੇ ਚ ਮਨ ਲੁੱਟਾ। ਇੱਕ ਦਿਨ ਤਾਂ ਰਹਿਣ ਦੋ ਤਾਂ ਵੀ ਕੋਈ ਗੱਲ ਨਹੀਂ। ਨਾ ਹੋ ਗਈ ਯਾਰ। ਸਿਆਣਾ ਬੰਦਾ ਇਹਨੇ ਪੱਟ ਪਾਰ ਮਾਰਾਂਗੇ ਵਿਚਰਨਾ। ਨਹੀਂ ਨਹੀਂ ਠੀਕ ਹੈ। ਅਸੀਂ ਇਹਦੀ ਸਾਰੀ ਮੰਡੀ ਇੱਜ਼ਤ ਕਰਦੇ ਆਂ ਇਸ ਇਨਸਾਨ ਦੀ। ਕਿਉਂ ਜੀ? ਮਾਨ ਸਾਹਿਬ। ਸਾਰੀ ਮੰਡੀ ਆਪਾਂ ਆਧਰਬਾਈ ਦੀ ਇੱਜ਼ਤ ਕਰਦੇ ਆਂ। ਇਹ ਬੰਦਾ ਮੂੜਿਆ ਮੁਰਜਾਂਦਾ। ਹਰੇਕ ਨਹੀਂ ਮੁਰਦਾ ਕੋਈ ਤੈਨੂੰ ਦਿਲ ਧੜਕਦਾ ਤਾਂ ਜਵਾਬ ਦੇਦੇ ਵੀ ਰਾਜੂ ਮੈਂ ਲੈਂਦਾ ਨਹੀਂ ਕਿਉਂ ਡਾਕਟਰ ਹੈ ਸਹੀ ਹੈ ਸਹੀ ਹੈ ਹੈ ਇਹ ਵੀ ਮਸਕਲੀ ਗੱਲ ਹੈ ਰਾਜੂ ਗੜੀ ਗੱਲ ਆ ਕੋਈ ਧੱਕਾ ਨਹੀਂ ਕਿਸੇ ਨਾਲ ਇਹ ਥੋੜਾ ਨਹੀਂ ਮੰਨ ਮੰਨਦਾ ਇਹ ਬੰਦਾ ਸਿਆਣਾ ਬੰਦਾ ਗਲਤ ਕੰਮ ਨਹੀਂ ਅੱਛਾ ਹਜੇ ਵੀ ਦੇਖ ਲਓ ਜੇ ਨਹੀਂ ਮੰਨ ਮੰਨਦਾ ਖੋਸਾ ਚੱਕ ਕੇ ਫਿਰ ਇਹਨੂੰ ਚੱਕ ਉਹ ਝੋਲੀ ਪਾਵੇਂ ਵੀਰੇ ਝੋਲੀ ਪਾਉ ਕਿਹਦੇ ਦੀ ਆ ਮੇਰਾ ਬੱਤੈ ਨੂੰ ਵਾਦਾ ਕਰੇ ਲੈ ਹੋਗਾ ਹੈ ਜਿਹੋਦੀ ਬਾਤ ਵੀ ਇੱਕ ਵੀਡੀਓ ਜੂ ਵੀ ਆ ਗਿਆ ਕਿਵੇਂ ਜੀ ਵੀਡੀਓ ਲਾ ਕੇ ਮੈਂ ਕਿਹਾ ਬਾਈ ਚੱਲ ਵਿਚਾਰੇ ਨੂੰ ਵਾਦਾ ਕਰੇ 7000 ਛੜਦੇ ਲੈ ਨਹੀਂ ਕੋਈ ਛੜਦੇ ਮੇਲਾ ਦੇਖ ਫਿਰਦੇ ਰਹੇ ਫਿਰਦੇ ਇੱਥੇ ਛੜਦੇ ਤੇਰੀ ਹੋ ਗਈ ਕੋਈ ਨਾ ਕਿੰਨੇ ਆ ਗਏ ਜੀ 7000 ਠੀਕ ਹੈ ਆ ਸਾਈਆ ਥੋੜੇ ਥੋੜਾ ਨੂੰ ਦੇ ਦੇ ਸਾਈਆ ਆ ਲੋ ਲਖਾਈ ਬਈ ਅਸੀਂ ਕਰਵਾ ਦਿੰਦੇ ਆ ਆਪਣੇ ਕੋਲ ਠੀਕ ਹੈ ਜਿਹੜੀ ਮੈਂ ਗੱਲ ਕਹਤੀ ਉਹ ਹੋਊਗੀ ਯਾਰ ਠੀਕ ਹੈ ਗੱਲ ਬਾਈ ਦਾ ਮਰਜ਼ੀ ਕਰਾ ਬਰਚੀ ਰਹਿਮੇ ਕੋਲੀ ਆ ਇਹਨੂੰ ਵੀ ਕਰਾ ਦੇ ਲੈ ਕੀ ਦੇਣਾ ਥੋੜਾ ਕੀ ਨਾ ਮੈਂ ਥੋੜਾ ਗੁਰਪ੍ਰੀਤ ਜੀ ਗੁਰਪ੍ਰੀਤ ਭਾਈ ਤਲਵੰਡੀ ਆ ਜੀ ਬਾਈ ਤਲਵੰਡੀ ਆ